ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਾਂ ਭਾਈ ਗੁਰਦਾਸ ਦੀਆਂ ਵਾਰਾਂ ਦੀ ਸੰਥਿਆ ਕਰ ਰਹੇ ਹਾਂ ਤੇ ਤੀਜੀ ਵਾਰ ਸ਼ੁਰੂ ਹੋਣ ਜਾ ਰਹੀ ਹੈ। ਦੋ ਵਾਰ ਆਪਾਂ ਕਰ ਚੁੱਕੇ ਹਾਂ, YouTube ਦੀ ਪਲੇਲਿਸਟ ਵਿੱਚ ਪਈਆਂ ਹੋਈਆਂ ਵਾਰਾਂ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਦ ਪੁਰਖ ਆਦੇਸ ਆਦ ਵਖਾਣਿਆ। ਆਦਿ ਪੁਰਖ ਗੁਰੂ ਨਾਨਕ ਜਾਂ ਪਰਮੇਸ਼ਰ ਨੂੰ ਨਮਸਕਾਰ ਹੋਵੇ, ਜੋ ਸਰਬ ਦਾ ਆਦਿ ਕਾਰਨ ਵਖਾਣ ਕੀਤਾ ਗਿਆ ਹੈ। ਸੋ ਸਤਿਗੁਰ ਸੱਚਾ ਵੇਸ ਸ਼ਬਦ ਸਿਆਣਿਆ। ਉਹੀ ਸਤਿਗੁਰੂ ਸੱਚੇ ਰੂਪ ਵਾਲਾ ਹੈ ਜਿਸ ਨੇ ਸ਼ਬਦ ਦੁਆਰਾ ਪਛਾਣਿਆ ਹੈ। ਸ਼ਬਦ ਸੁਰਤ ਉਪਦੇਸ਼ ਸੱਚ ਸਮਾਣਿਆ। ਜਿਨ੍ਹਾਂ ਨੇ ਸ਼ਬਦ ਸੁਰਤ ਦੇ ਉਪਦੇਸ਼ ਨਾਲ ਜਗਿਆਸੂਆਂ ਨੂੰ ਸੱਚ ਸਮਾਇਆ ਹੈ। ਸਾਧ ਸੰਗਤ ਸੱਚ ਦੇਸ਼ ਘਰ ਪਰਵਾਣਿਆ। ਸਾਧ ਸੰਗਤ ਸੱਚਾ ਉਪਦੇਸ਼ ਹੈ, ਉਹੀ ਘਰ ਪੁਰਾਣਾ ਨੀਕ ਹੈ। ਪ੍ਰੇਮ ਭਗਤ ਆਵੇਸ਼ ਸਹਿਜ ਸੁਖਾਣਿਆ। ਜਿੱਥੇ ਪ੍ਰੇਮਾ ਭਗਤੀ ਵਿਖੇ ਪ੍ਰਵੇਸ਼ ਹੈ ਔਰ ਸਹਿਜ ਸੁਖ ਪ੍ਰਾਪਤ ਹੈ। ਭਗਤ ਵਛਲ ਪਰਵੇਸ਼ ਮਾਣ ਨਿਮਾਣਿਆ। ਭਗਤ ਵਛਲ ਅਕਾਲ ਪੁਰਖ ਵਿਖੇ ਜਿਨ੍ਹਾਂ ਦਾ ਪ੍ਰਵੇਸ਼ ਸਮਾਵਣਾ ਹੈ, ਉਹ ਨਿਮਾਣਿਆਂ ਦੇ ਮਾਣ ਹੁੰਦੇ ਹਨ, ਜਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ। ਬ੍ਰਹਮਾ ਵਿਸ਼ਨ ਮਹੇਸ਼ ਅੰਤ ਨਾ ਜਾਣਿਆ। ਬ੍ਰਹਮਾ ਵਿਸ਼ਨ ਸ਼ਿਵ ਨੇ ਅੰਤ ਨਹੀਂ ਪਾਇਆ। ਸਿਮਰ ਸਹਿਸ ਫਣ ਸੇਸ ਤਿਲ ਨਾ ਪਛਾਣਿਆ। ਸ਼ੇਸ਼ਨਾਗ ਹਜ਼ਾਰ ਫਣਾਂ ਵਾਲਾ ਰੋਜ਼ ਸਿਮਰਦਾ, ਪਰ ਤਿਲ ਮਾਤਰ ਅੰਤ ਨਹੀਂ ਜਾਣਦਾ। ਗੁਰਮੁਖ ਦਰ ਦਰਵੇਸ਼ ਸੱਚ ਸੁਹਾਣਿਆ। ਜੋ ਗੁਰਮੁਖ ਦਰ ਸਤ ਸੰਗ ਦੇ ਦਰਵੇਸ਼ ਹੋਏ, ਉਹਨਾਂ ਨੂੰ ਹੀ ਸੱਚ ਸੋਹਣਾ ਲੱਗਾ ਹੈ। ਗੁਰ ਚੇਲੇ ਰਹਿ ਰਾਸ ਅਲਖ ਅਭਿਓ ਹੈ। ਗੁਰੂ ਤੇ ਚੇਲੇ ਦੀ ਏਕਤਾ ਰੋਹ ਰੀਤੀ ਅਲਖ ਤੇ ਅਭੇਵ ਹੈ। ਗੁਰ ਚੇਲੇ ਸਾਬਾਸ ਨਾਨਕ ਦੇਉ ਹੈ। ਗੁਰੂ ਤੇ ਚੇਲਾ ਧੰਨ ਹਨ ਜੋ ਇੱਕੋ ਗੁਰੂ ਨਾਨਕ ਦੇਵ ਦਾ ਹੀ ਰੂਪ ਹਨ, ਭਾਵ ਨਾਮ ਦੋ ਹਨ ਪਰ ਰੂਪ ਇੱਕੋ ਹੀ ਹੈ। ਗੁਰਮਤਿ ਸਹਿਜ ਨਿਵਾਸ ਸਿਫਤ ਸਮਿਓ ਹੈ। ਗੁਰੂ ਅੰਗਦ ਦੇਵ ਜੀ ਦਾ ਗੁਰੂ ਜੀ ਮਤ ਦੁਆਰਾ ਨਿਵਾਸ ਸਹਿਜ ਪਦ ਵਿਖੇ ਹੈ ਅਤੇ ਉਸੇ ਦੀ ਸਿਫਤ ਵਿਖੇ ਸਮਾਏ ਹੋਏ ਹਨ। ਸ਼ਬਦ ਸੁਰਤ ਪਰਗਾਸ ਅਛਲ ਅਛੇਉ ਹੈ। ਸ਼ਬਦ ਦੇ ਸੁਰਤ ਵਿੱਚ ਪ੍ਰਗਾਸ ਹੋਣ ਕਰਕੇ ਅਛਲ ਅਛੇਦ ਹੋ ਗਏ ਹਨ। ਗੁਰਮੁਖ ਆਸ ਨਿਰਾਸ ਮਤ ਅਰਖਿਓ ਹੈ। ਆਸਾਂ ਤੋਂ ਨਿਰਾਸ ਉੱਚੀ ਮੱਤ ਵਾਲੇ ਗੁਰਮੁਖ ਹਨ, ਭਾਵ ਚੜ੍ਹਦੀ ਕਲਾ ਵਿੱਚ ਰਹਿੰਦੇ ਹਨ। ਕਾਮ ਕ੍ਰੋਧ ਵਿਨਾਸ਼ ਸਿਫਤ ਸਮਿਓ ਹੈ। ਕਾਮ ਕ੍ਰੋਧ ਆਦਿ ਦਾ ਅਭਾਵ ਹੈ ਤੇ ਵਾਹਿਗੁਰੂ ਦੀ ਸਿਫਤ ਵਿੱਚ ਸਮਾਏ ਰਹਿੰਦੇ ਹਨ। ਸਤ ਸੰਤੋਖ ਉਲਾਸ ਸਕਤ ਨ ਸਿਓ ਹੈ। ਸਤ ਸੰਤੋਖ ਦਾ ਆਨੰਦ ਹੈ, ਉੱਥੇ ਨਾ ਸ਼ਕਤੀ ਹੈ ਤੇ ਨਾ ਸ਼ਿਵ ਹੈ।
ਘਰ ਹੀ ਵਿੱਚ ਉਦਾਸ ਸੱਚ ਸੁਚੇਉ ਹੈ। ਘਰ ਹੀ ਵਿਖੇ ਭਾਵ ਗ੍ਰਸਤ ਵਿਖੇ ਉਦਾਸ ਤੇ ਮਨੋ ਤਨੋ ਸੱਚੇ ਤੇ ਸੁੱਚੇ ਹਨ। ਵੀਹ ਇੱਕੀਹ, ਇੱਕੀ ਕੱਸ ਕੇ ਬੋਲਣਾ, ਵੀਹ ਇੱਕੀਹ ਅਭਿਆਸ ਗੁਰ ਸਿੱਖ ਦਿਓ ਹੈ। ਕਹਿੰਦੇ ਗੁਰਦੇਵ ਤੇ ਸਿੱਖ ਦਾ ਵੀ ਵਿਸ਼ਵੇ ਸੰਸਾਰ ਤੋਂ ਉਪਰਾਮ ਹੋ ਕੇ ਇੱਕ ਈਸ਼ਵਰ ਵਿਖੇ ਅਭਿਆਸ ਹੈ। ਗੁਰ ਸਿੱਖ ਲੇਖੇ ਤੋਂ ਪਾਰ ਹਨ, ਕਿਉਂਕਿ ਵੀਹ ਤੱਕ ਹਿਸਾਬ ਤੇ ਅੱਗੇ ਇੱਕੀ ਹਿਸਾਬੋਂ ਪਾਰ। ਅਗਲੀ ਪੌੜੀ ਵਿਖੇ ਇਸੇ ਪੱਖ ਨੂੰ ਪੁਸ਼ਟ ਕਰਦੇ ਹਨ। ਇਸ ਵਿੱਚ ਭਾਵੇਂ ਦੱਸਿਆ ਹੈ ਕਿ ਸਿੱਖ ਸ਼ਬਦ ਸੁਰ ਦਾ ਅਭਿਆਸ ਕਰਕੇ ਆਸ ਗੁਰ ਚੇਲਾ ਪ੍ਰਵਾਨ ਗੁਰਮੁਖ ਜਾਣੀਐ। ਗੁਰੂ ਦਾ ਚੇਲਾ ਪੁਰਾਣਾ ਨਹੀਂ ਗੁਰਮੁਖ ਜਾਣੀਦਾ ਹੈ। ਗੁਰਮੁਖ ਚੋਜ ਵਿਡਾਣ ਅਕਥ ਕਹਾਣੀਐ। ਉਸ ਗੁਰਮੁਖ ਦੇ ਚੋਜ ਅਚਰਜ ਰੂਪ ਹਨ, ਉਸ ਦੀ ਅਕਥ ਕਹਾਣੀ ਹੈ। ਕੁਦਰਤ ਨੂੰ ਕੁਰਬਾਨ ਕਾਦਰ ਜਾਣੀਐ। ਕੁਦਰਤ ਈਸ਼ਵਰ ਦੀ ਰਚਨਾ ਤੋਂ ਕੁਰਬਾਨ ਜਾਈਏ, ਉਸ ਤੋਂ ਕਾਦਰ ਕਰਤਾ ਅਨੁਮਾਨ ਪ੍ਰਮਾਣ ਦੁਆਰੇ ਜਾਣੀਦਾ। ਜੋ ਗੁਰਮੁਖ ਜਗ ਮਹਿਮਾਨ ਜਗ ਮਹਿਮਾਣੀਐ। ਗੁਰਮੁਖ ਆਪ ਨੂੰ ਜਗਤ ਵਿਖੇ ਪ੍ਰਾਹੁਣਾ ਸਮਝਦੇ ਹਨ, ਉਹ ਜਗਤ ਵਿੱਚ ਪੂਜਨੀਕ ਹੁੰਦੇ ਹਨ। ਸਤਿਗੁਰ ਸੱਤ ਸੁਹਾਣ ਆਖ ਵਖਾਣੀਐ। ਸਤਿਗੁਰੂ ਨੂੰ ਸੱਚ ਸੁਹਾਉਂਦਾ ਹੈ, ਇਹ ਗੁਰਮੁਖ ਕਹਿੰਦੇ ਹਨ ਤੇ ਕਹਾਉਂਦੇ ਹਨ। ਦਰ ਢਾਡੀ ਦਰਵਾਨ ਚਵੈ ਗੁਰਬਾਣੀਐ। ਗੁਰਮੁਖ ਉਹਨਾਂ ਦੇ ਦਰ ਦਾ ਢਾਡੀ ਹੋ ਕਰਕੇ ਗੁਰੂ ਦੀ ਬਾਣੀ ਬੋਲਦਾ ਹੈ। ਅੰਤਰਜਾਮੀ ਜਾਣ ਹੇਤ ਪਛਾਣੀਐ। ਗੁਰਮੁਖ ਅੰਤਰਜਾਮੀ ਅਕਾਲ ਪੁਰਖ ਨੂੰ ਦੇਖ ਕੇ ਉਸ ਦੇ ਹਿੱਤ ਨੂੰ ਪਛਾਣਦਾ ਹੈ। ਸੱਚ ਸ਼ਬਦ ਨਿਸ਼ਾਨ ਸੁਰਤ ਸਮਾਣੀਐ। ਸੱਚੇ ਸ਼ਬਦ ਦਾ ਨਿਸ਼ਾਨ ਮਿਲਦਾ ਹੈ, ਸੁਰਤ ਭਗਵੰਤ ਪ੍ਰੀਤ ਵਿੱਚ ਸਮਾ ਜਾਂਦੀ ਹੈ। ਇੱਕੋ ਦਰ ਦੀ ਬਾਣ ਸ਼ਬਦ ਸਿਆਣੀਐ। ਇੱਕੋ ਸਾਧ ਸੰਗਤ ਰੂਪ ਦਰਵਾਜ਼ੇ ਦੀ ਬਾਣੀ ਦਾ ਆਸਰਾ ਰੱਖ ਕੇ ਸ਼ਬਦ ਦੁਆਰਾ ਬ੍ਰਹਮ ਨੂੰ ਸਿਆਣਦਾ ਹੈ। ਸ਼ਬਦ ਗੁਰੂ ਗੁਰ ਵਾਹੋ ਗੁਰਮੁਖ ਪਾਇਆ। ਗੁਰੂ ਦਾ ਸ਼ਬਦ ਗੁਰੂ ਹੈ ਤੇ ਧੰਨ ਹੈ ਉਹ ਗੁਰਮੁਖ ਜਿਸ ਨੇ ਉਹ ਗੁਰੂ ਪਾਇਆ ਹੈ। ਚੇਲਾ ਸੁਰਤ ਸਮਾਹੋ ਅਲਖ ਲਖਾਇਆ। ਚੇਲੇ ਗੁਰੂ ਅੰਗਦ ਨੇ ਸ਼ਬਦ ਦੀ ਸੁਰਤ ਵਿਖੇ ਆਪ ਸਮਾ ਕਰਕੇ ਹੋਰਨਾਂ ਨੂੰ ਅਲੱਖ ਪਰਮੇਸ਼ਰ ਲਿਖਾ ਦਿੱਤਾ। ਗੁਰ ਚੇਲੇ ਵੀ ਵਾਹੋ ਤੁਰੀ ਚੜਾਇਆ। ਚੜਾਇਆ ਪਾਠ ਭਾਰਾ ਕਰਨਾ। ਜਦੋਂ ਗੁਰੂ ਨਾਨਕ ਨਾਲ ਚੇਲੇ ਦਾ ਵਿਵਾਹ ਮੇਲ ਹੋਇਆ, ਗੁਰੂ ਨੇ ਤੁਰੀਆ ਪਦ ਦੀ ਘੋਰੀ ਪੁਰ ਚੜਾ ਦਿੱਤਾ। ਗਹਿਰ ਗੰਭੀਰ ਅਥਾਹੁ ਅਜਾਰ ਜਰਾਇਆ। ਫਲ ਗਹਿਰ ਗੰਭੀਰ ਅਥਾਹੁ ਕਿ ਅਜਾਰ ਕਹਿੰਦੇ ਨਾ ਜਰੇ ਜਾਣ ਵਾਲੇ ਪਦਾਰਥ ਜਰ ਲਏ। ਸੱਚਾ ਬੇਪਰਵਾਹ ਸੱਚ ਸਮਾਇਆ। ਸੱਚਾ ਬੇਪਰਵਾਹ ਹੋ ਕੇ ਸੱਚ ਵਿਖੇ ਸਮਾ ਗਏ। ਪਾਤਸ਼ਾਹ ਪਾਤਸ਼ਾਹ ਹੁਕਮ ਚਲਾਇਆ। ਪਾਤਸ਼ਾਹਾਂ ਦੇ ਪਾਤਸ਼ਾਹ ਬ੍ਰਹਮਾਦਿਕਾਂ ਪਰ ਹੁਕਮ ਚੱਲਣ ਲੱਗ ਪਿਆ ਹੈ। ਨੌ ਬਾਲੀ ਲੌ ਬਾਲੀ ਦਰਗਾਹੋ ਭਾਣਾ ਪਾਇਆ। ਬੇਪਰਵਾਹ ਵਾਹਿਗੁਰੂ ਦੀ ਦਰਗਾਹ ਦਾ ਭਾਣਾ ਚੰਗਾ ਲੱਗਾ। ਸੱਚੀ ਸਿਫਤ ਸਲਾਹ ਅਪਿਓ ਪੀਆਇਆ। ਸੱਚੀ ਸਿਫਤ ਦੀ ਸਲਾਹ ਦਾ ਅੰਮ੍ਰਿਤ ਆਪ ਪੀਤਾ ਤੇ ਹੋਰਨਾਂ ਨੂੰ ਪਿਲਾਉਣਾ ਕੀਤਾ। ਸ਼ਬਦ ਸੁਰਤ ਅਸਗਾ ਅਘੜ ਕਢਾਇਆ।
ਸ਼ਬਦ ਦੀ ਸੁਰਤ ਅਸਗਾਹ ਬਾਹਲੀ ਦੇ ਕੇ ਕਈ ਅਘੜਾ ਮੂਰਖਾਂ ਨੂੰ ਕਢਾਇਆ, ਭਾਵ ਸ਼ੁੱਧ ਕਰ ਦਿੱਤਾ। ਮੁੱਲ ਨਾ ਮਿਲੇ ਅਮੋਲ ਨਾ ਕੀਮਤ ਪਾਈਐ, ਗੁਰਮੁਖ ਪੰਥ ਅਮੋਲਕ ਹੈ, ਮੁੱਲ ਨਹੀਂ ਮਿਲਦਾ, ਨਾ ਇਸ ਦੀ ਕੀਮਤ ਪੈਂਦੀ ਹੈ। ਪਾਏ ਤਰਾਜੂ ਤੋਲ ਨਾ ਅਤੁੱਲ ਤੁਲਾਈਐ, ਤੱਕੜੀ ਵਿੱਚ ਵੱਟੇ ਪਾ ਕੇ ਨਾ ਤੋਲੀ ਜਾਣ ਵਾਲੀ ਵਸਤੂ ਤੁਲ ਨਹੀਂ ਸਕਦੀ। ਨਿਜ ਘਰ ਤਖਤ ਅਡੋਲ ਨਾ ਡੋਲ ਡੁਲਾਈਐ, ਆਪਣੇ ਘਰ ਦੇ ਤਖਤ ਪਰ ਅਡੋਲ ਰਹਿ ਕੇ ਡੋਲਣੀ ਨਾਲ ਨਹੀਂ ਡੋਲਦਾ। ਗੁਰਮੁਖ ਪੰਥ ਨਿਰੋਲ ਨਾ ਰਲੇ ਰਲਾਈਐ, ਗੁਰਮੁਖ ਪੰਥ ਨਿਰਮਲ ਹੈ, ਕਿਸੇ ਨਾਲ ਰਲਾਓ ਤਾਂ ਰਲਦਾ ਨਹੀਂ ਹੈ। ਕਥਾ ਅਕਥ ਅਬੋਲ ਨਾ ਬੋਲ ਬੁਲਾਈਐ, ਇਸ ਦੀ ਕਥਾ ਕਥੀ ਨਹੀਂ ਜਾਂਦੀ, ਭਾਵ ਨਾ ਬੋਲੀ ਜਾਂਦੀ ਹੈ, ਨਾ ਇਸ ਦਾ ਬੋਲ ਬੋਲਿਆ ਜਾਣਾ ਚਾਹੀਏ। ਸਦਾ ਅਭੁੱਲ ਅਭੋਲ ਨਾ ਭੋਲ ਭੁਲਾਈਐ, ਇਹ ਸਦਾ ਭੁੱਲ ਤੋਂ ਰਹਿਤ ਦਾਨਾ ਹੈ, ਕਿਸੇ ਗਲਤੀ ਵਿੱਚ ਨਹੀਂ ਭੁੱਲਦਾ। ਗੁਰਮੁਖ ਪੰਥ ਅਮੋਲ ਸਹਿਜ ਸਮਾਈਐ, ਇਹ ਗੁਰਮੁਖ ਪੰਥ ਸਥਿਰ ਹੈ, ਇਸ ਦੀ ਸੱਤਾ ਸਹਿਜ ਪਦ ਵਿੱਚ ਹੈ। ਅਮਿਓ ਸਰੋਵਰ ਝੋਲ ਗੁਰਮੁਖ ਪਾਈਐ, ਅੰਮ੍ਰਿਤ ਦੇ ਸਰੋਵਰ ਨੂੰ ਝੋਲ ਕੇ ਗੁਰਮੁਖ ਇਹ ਸਹਿਜ ਦੀ ਦਾਤ ਪਾਉਂਦੇ ਹਨ। ਲੱਖ ਟੋਲੀ ਇੱਕ ਟੋਲ ਨਾ ਆਪ ਗਣਾਈਐ, ਲੱਖ ਟੋਲੀ ਇੱਕ ਟੋਲ ਨਾ ਆਪ ਗਣਾਈਐ। ਇਹਨਾਂ ਪਾਸ ਲੱਖਾਂ ਪਦਾਰਥਾਂ ਦਾ ਇੱਕ ਪਦਾਰਥ ਇਹ ਹੈ ਕਿ ਆਪਾ ਨਹੀਂ ਗਵਣਾਉਂਦੇ। ਸੋ ਸੰਗਤ ਜੀ, ਪੰਜ ਪੌੜੀਆਂ ਆਪਣੀਆਂ ਤੀਜੀ ਵਾਰ ਦੀਆਂ ਹੋ ਗਈਆਂ ਨੇ। ਭੁੱਲਾਂ ਦੀ ਮਾਫੀ। ਸਾਰੀ ਸੰਥਿਆ ਯੂਟਿਊਬ ਦੀ ਪਲੇਲਿਸਟ ਵਿੱਚ ਪਈ ਹੋਈ ਹੈ, ਆਪ ਜਾ ਕੇ ਸਰਵਣ ਕਰ ਸਕਦੇ ਹੋ। ਲਾਈਵ ਸੰਥਿਆ ਗੁਰਬਾਣੀ ਦੀ ਰਾਤ ਨੂੰ ਸਵਾ ਅੱਠ ਵਜੇ ਇਸੇ ਚੈਨਲ ਤੇ ਹੁੰਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।